ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਜੀ? ਵਧੀਆ।
ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਜਸਵਿੰਦਰ ਸਿੰਘ ਭਾਊ ਜੀ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਨੇੜੇ ਪਿੰਡ ਬਾਈ?
ਨੇੜੇ ਆਪਣੇ ਜਲਾਲ ਰਹੇਗਾ, ਜਲਪੁਰਾ ਭਾਈ ਕਰੇਗਾ।
ਮੋਬਾਈਲ ਨੰਬਰ ਬੋਲ।
ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਅਠੱਤਰ ਜੀ।
ਠੀਕ ਹੈ ਬਾਈ। ਬਾਈ ਜਿਹੜੀ ਇਹ ਬੈਡ ਦੇ ਨੇ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਬਾਈ?
ਇਹ ਰੱਛਾ ਕੱਲ ਸ਼ਾਮੀ ਸੂਈ ਹੈ ਜੀ।
ਠੀਕ ਹੈ। ਬੱਚਾ ਕੀ ਦਿੱਤਾ ਬਾਈ?
ਬੱਚਾ ਜੀ।
ਬੱਚਾ, ਠੀਕ ਹੈ। ਬੱਚਾ ਬੜਾ ਚੰਗਾ ਦਿੱਤਾ ਹਨਾ?
ਬਹੁਤ ਪਿਆਰਾ ਜੀ।
ਠੀਕ ਹੈ ਬਾਈ। ਕਿੰਨਾ ਬੋਲਾ ਕੱਢਿਆ ਦਾ?
ਬੋਲਾ ਤਾਂ ਕੱਲ ਸ਼ਾਮੀ ਕੱਢਿਆ ਤੇ ਤਿੰਨ ਚਾਰ ਕਿਲੋ ਜੀ।
ਠੀਕ ਆ।
ਕਿਲੋ ਹੁਣ ਤੜਕੇ ਕੱਢਿਆ ਕੋਈ ਬੱਚੇ ਨੇ।
ਠੀਕ ਆ। ਫੇਸ ਬਿਊਟੀ ਕਮਾਲ ਦੀ ਆ, ਕੱਦ ਵੱਡ ਚੰਗਾ, ਯਾਤ ਬਰੀਡ ਚੰਗੀ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ। ਚਵਾਈ ਕਿਵੇਂ ਆ ਬਾਈ?
ਚਵਾਈ ਵਧੀਆ, ਇੱਕ ਨੰਬਰ ਹੈ।
ਇੱਕ ਨੰਬਰ ਹੈ।
ਹਾਂਜੀ।
ਠੰਡੀ ਸੀਲ ਆ ਪੂਰੀ?
ਹਾਂਜੀ ਹਾਂਜੀ, ਠੰਡੀ।
ਠੀਕ ਆ ਬਾਈ। ਆਰਡਰ ਆਰਡਰ ਦੇਖੋ ਬਾਈ, ਥਣ ਥਣ ਬਹੁਤ ਚੰਗਾ, ਕੱਲਾ ਕੱਲਾ ਥਣ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਕਿੰਨਾ ਕੁ ਦੁੱਧ ਦੀ ਹੋਰ ਐਸਟੀਮੇਟ?
ਦੁੱਧ ਦੇ ਦੂਈ ਸੋਲਾਂ ਸਤਾਰਾਂ ਕਿਲੋ ਆਰਾਮ ਨਾਲ ਜੀ।
ਠੀਕ ਆ ਬਾਈ। ਜਾਤ ਬਰੀਡ ਚੰਗੀ ਆ, ਤੋਰਾ ਤਾਰਾ ਚੈੱਕ ਕਰਵਾਉਂਦੇ ਆ, ਸੂਈ ਸਵਾਈ ਜੇ ਰੋਕਿਆ ਬਾਈ ਇਹਨੇ?
ਹਾਂ, ਜੇ ਰਾਹ ਪਈ ਹੈ ਜੀ।
ਠੀਕ ਆ ਬਾਈ। ਜੇਰ ਬੱਠਲ 'ਚ ਰੱਖੀ ਬੈਠਾ?
ਹਾਂ, ਬੱਠਲ 'ਚ ਰੱਖੀ ਹੋਈ।
ਕੋਈ ਨਹੀਂ ਦਿਖਾ ਰਿਹਾ। ਜੇਰ ਬਾਈ ਬੱਠਲ 'ਚ ਰੱਖੀ ਬੈਠਾ। ਠੀਕ ਆ ਬਾਈ। ਤੇ ਮੁੱਲ ਕੀ ਆ ਭਰਾ ਇਹਦਾ?
ਇਹਦੇ ਤਾਂ ਅੜਤਾਲੀ ਦੀ।
ਅੜਤਾਲੀ ਹਜ਼ਾਰ ਰੁਪਏ। ਮਾਨ ਠੀਕ ਆ, ਜਮਾ ਜਾਇਜ਼ ਮੁੱਲ ਅੜਤਾਲੀ ਹਜ਼ਾਰ ਰੁਪਿਆ।
ਉਹ ਲੈਣ ਦੇ ਨਹੀਂ ਹੈ ਜੀ।
ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬੜ, ਸੂਈ ਸਵਾਈ, ਜੇਰ ਬਾਈ ਬੱਠਲ 'ਚ ਰੱਖੀ ਬੈਠਾ, ਬੱਚਾ ਮਗਰ ਬੱਚਾ ਤੇ ਥਣ ਹਵਾਨਾ ਚੰਗਾ, ਚਵਾਈ ਚੂਈ ਪੂਰੀ ਚੰਗੀ ਆ, ਆਰਡਰ ਚੰਗਾ। ਸ਼ਾਮ ਨੂੰ ਆਰਡਰ ਇਹਨੇ ਵਧੀਆ ਤਿਆਰ ਹੋਰ ਵੀ ਕਰ ਲੈਣਾ।
ਚਵਾਈ ਵਧੀਆ, ਇੱਕ ਨੰਬਰ।
ਤੇ ਮੁੱਲ ਵੀ ਜਮਾ ਜਾਇਜ਼ ਆ ਤੇ ਕਿਸੇ ਵੀਰ ਨੂੰ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।